ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪੰਜਵਾਂ ਘਰ ਸਤਾਰਵਾਂ ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰਹਾ, ਹਰ ਹਰ ਮਨ ਪਿਆਰਹਾ। ਗੁਰ ਕਹਿਆ ਸੋ ਚਿਤ ਧਰਹਾ, ਅਨ ਸਿਉ ਤੋਰ ਫੇਰਹਾ। ਐਸੇ ਲਾਲਣ ਪਾਇਓ ਰੀ ਸਖੀ। ਰਹਾਉ। ਪੰਕਜ ਮੋਹ ਸਰਹਾ, ਪਗ ਨਹੀਂ ਚੱਲੈ ਹਾਰਹਾ। ਗਹਿਰੜਿਓ ਮੂੜ ਨਰਹਾ, ਅਨਨ ਪਾਪ ਕਰਹਾ। ਤੋ ਨਿਕਸੈ ਸਰਣ ਪੈਰੀ ਸਖੀ, ਥਿਰ ਥਿਰ ਚਿਤ ਥਿਰਹਾ। ਨਾ ਮਨ ਗ੍ਰਿਹ ਸੰਸਰਹਾ। ਅੰਤਰ ਏਕ ਪਿਰਹਾ, ਬਾਹਰ ਅਨੇਕ ਧਰਹਾ। ਰਾਜਨ ਜੋਗ ਕਰਹਾ, ਕਹੁ ਨਾਨਕ ਲੋਗ ਅਲੋਗੀ ਰੀ ਸਖੀ। ਰਾਜਨ ਜੋਗ ਕਰਹਾ, ਕਹੁ ਨਾਨਕ ਲੋਗ ਅਲੋਗੀ ਰੀ ਸਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਰਸ਼ਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ। ਰਾਗ ਆਸਾ ਮਹੱਲਾ ਪੰਜਵਾਂ ਘਰ ਸਤਾਰਵਾਂ ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਹੈ, ਆਸਾ ਰਾਗ ਹੈ, ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ। ਘਰ ਸਤਾਰਵਾਂ, ਸਤਾਰਵੇਂ ਘਰ ਚ ਗਾਇਨ ਦੀ ਤਾਕੀਦ। ਆਸਾਵਰੀ ਇਹ ਇੱਕ ਬਣਤਰ ਹੈ ਬਾਣੀ ਦੀ, ਆਸਾਵਰੀ ਦੀ। ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਸੰਸਾਰ ਦਾ ਕਰਤਾ ਧਰਤਾ ਕਾਰ ਕਰਨ ਵਾਲਾ ਕਰਾਉਣ ਵਾਲਾ ਉਹ ਮਾਲਕ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਪਾਵਨ ਸ਼ਬਦ ਆਸਾ ਰਾਗ ਦਾ ਸਤਾਰਵੇਂ ਘਰ ਦਾ ਪਹਿਲਾ ਸ਼ਬਦ ਹੈ ਤੇ ਆਸਾ ਰਾਗ ਦਾ ਲੜੀਵਾਰ ਦਾ ਇੱਕ ਸੌ ਸਤਵੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਨੌ ਚਾਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਹਨ। ਗੋਬਿੰਦ ਗੋਬਿੰਦ ਕਰ ਹਾਂ, ਹਾਂ ਦਾ ਮਤਲਬ ਕਰੋ, ਹੁਕਮ ਹੈ। ਕਹਿੰਦੇ ਭਾਈ ਪਰਮਾਤਮਾ ਇਸ ਧਰਤੀ ਦਾ ਜਿਹੜਾ ਮਾਲਕ ਹੈ, ਆਸਰਾ ਹੈ, ਗੋਬਿੰਦ ਗੋਬਿੰਦ ਕਰ ਹਾਂ, ਉਸ ਨੂੰ ਜਪਣਾ ਕਰ, ਉਸ ਨੂੰ ਧਿਆਣਾ ਕਰ, ਉਸ ਨੂੰ ਸਿਮਰਨਾ ਕਰ। ਹਰ ਹਰ ਮਨ ਪਿਆਰ ਹਾਂ, ਹਰੀ ਦੇ ਨਾਲ ਮਨ ਵਿੱਚ ਪਿਆਰ ਕਰਨਾ ਕਰੋ, ਉਸ ਨੂੰ ਹਰ ਵੇਲੇ ਸਿਮਰਨਾ ਕਰੋ। ਗੁਰ ਕਹਿਆ ਸੋ ਚਿੱਤ ਧਰ ਹਾਂ, ਜੋ ਮੇਰੇ ਗੁਰੂ ਨੇ ਕਿਹਾ, ਗੁਰੂ ਦੇ ਆਸ਼ੇ ਦੇ ਮੁਤਾਬਕ ਚਿੱਤ ਵਿੱਚ ਗੱਲ ਨੂੰ ਵਸਾਣਾ ਕਰਨਾ ਕਰੋ, ਚਿੱਤ ਵਿੱਚ ਗੁਰੂ ਦੀ ਗੱਲ ਨੂੰ ਧਾਰਨ ਕਰਨਾ ਕਰੋ। ਅਨਸਿਓ ਤੋਰ ਫੇਰ ਹਾਂ, ਹੋਰ ਦੂਜੀਆਂ ਆਸਾਵਾਂ ਨਾਲੋਂ, ਹੋਰ ਤੇ ਦੇਵੀ ਦੇਵਤਿਆਂ ਨਾਲੋਂ ਜਾਂ ਹੋਰ ਕਰਮ ਕਾਂਡਾਂ ਨਾਲੋਂ ਮਨ ਨੂੰ ਤੋੜਨਾ ਕਰੋ। ਐਸੇ ਲਾਲੜ ਪਾਇਓ ਰੀ ਸਖੀ, ਹੇ ਸਖੀ ਸਹੇਲੜੀਓ, ਇਸ ਤਰ੍ਹਾਂ ਪ੍ਰਮਾਤਮਾ ਪਾਉਂਗੀਆਂ। ਕਿਵੇਂ? ਪਹਿਲਾਂ ਨਾ ਉਸਨੂੰ ਧਿਆਣਾ ਕਰੋ, ਉਸਨੂੰ ਜਪਣਾ ਕਰੋ, ਉਸ ਨਾਲ ਪਿਆਰ ਕਰਨਾ ਕਰੋ, ਜੋ ਗੁਰੂ ਨੇ ਕਿਹਾ ਉਹਨੂੰ ਚਿੱਤ ਵਿੱਚ ਧਰ ਕੇ ਜ਼ਿੰਦਗੀ ਵਿੱਚ ਕਮਾਣਾ ਕਰੋ। ਹੋਰ ਸਾਰਿਆਂ ਦਾ ਆਸ ਭਰੋਸਾ ਛੱਡ ਕੇ ਫਿਰ ਉਸ ਦਾ ਆਸ ਪਰਮਾਤਮਾ ਦੀ ਤੱਕਣਾ ਕਰੋ। ਇਸ ਤਰ੍ਹਾਂ ਇਹ ਸਖੀ ਸਹੇਲੜੀਓ ਉਸ ਪਰਮਾਤਮਾ ਨੂੰ ਪਾ ਲਓਗੀਆਂ। ਉਸ ਨੂੰ ਜਪ ਕੇ, ਉਸ ਨੂੰ ਸਿਮਰ ਕੇ, ਉਸ ਨੂੰ ਪਿਆਰ ਕਰਕੇ, ਜਿਵੇਂ ਮਾਂ ਬਾਪ ਦਾ ਪਿਆਰ ਹੁੰਦਾ ਧੀ ਪੁੱਤ ਪ੍ਰਤੀ, ਜੈਸੇ ਬਿਖੈ ਹੇਤ ਪਰ ਨਾਰੀ ਤੈਸੇ ਨਾਮੇ ਪ੍ਰੀਤ ਮੁਰਾਰੀ। ਭਗਤ ਨਾਮਦੇਵ ਜੀ ਕਹਿੰਦੇ ਜਿਵੇਂ ਪਰਾਏ ਤਨ ਨੂੰ ਤੱਕਣ ਦੀ ਪ੍ਰੀਤ ਹੁੰਦੀ ਹੈ, ਇਸ ਤਰ੍ਹਾਂ ਮੇਰੀ ਪ੍ਰੀਤ ਪਰਮਾਤਮਾ ਦੇ ਨਾਮ ਸਿਮਰਨ ਕਰਨ ਦੀ ਹੈ। ਇਸ ਤਰ੍ਹਾਂ ਦਾਸ ਨਾਮਦੇਵ ਵੀ ਉਸ ਦਾ ਸਿਮਰਨ ਬੰਦਗੀ ਕਰਨੀ ਕਰਦਾ ਹੈ। ਕਹਿੰਦੇ ਇਸ ਤਰ੍ਹਾਂ ਕਰੇਗਾ ਬੰਦਗੀ ਇਕਾਗਰ ਚਿੱਤ ਹੋ ਕੇ, ਫਿਰ ਇਸ ਤਰ੍ਹਾਂ ਉਸ ਪਰਮਾਤਮਾ ਨੂੰ ਪਾ ਲਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਹਨ। ਪਾ ਪੰਕਜ ਮੋਹ ਸਰ ਹਾਂ, ਇਹ ਜਿਹੜਾ ਸੰਸਾਰ ਸਰੋਵਰ ਹੈ, ਪੰਕਜ ਦਾ ਭਾਵ ਸਰੋਵਰ, ਇਹ ਸਾਰਾ ਮੋਹ ਦਾ ਸਰੋਵਰ ਹੈ। ਇਸ ਦੇ ਵਿੱਚੋਂ ਜੇ ਪਾਰ ਹੋਣਾ ਚਾਹੁੰਦਾ ਹੈ ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਪੰਕਜ ਮੋਹ ਸਾਰਾ ਸੰਸਾਰ ਸਾਰੇ ਪਦਾਰਥਾਂ ਰੂਪੀ ਮੋਹ ਰੂਪੀ ਚਿੱਕੜ ਹੈ। ਪੰਕਜ ਦਾ ਭਾਵ ਚਿੱਕੜ ਹੈ, ਇਹ ਸੰਸਾਰ ਸਾਰਾ ਚਿੱਕੜ ਦੀ ਨਿਆਈ ਹੈ। ਪਗ ਨਹੀਂ ਚੱਲੈ ਹਰ, ਪਰਮੇਸ਼ਰ ਵੱਲ ਮਨ ਬੁੱਧੀ ਦੇ ਪੈਰ ਇਹ ਨਹੀਂ ਚੱਲਦੇ, ਹੋਰ ਪੁੱਠੇ ਪੰਗਿਆਂ 'ਚ ਚੱਲਦੇ ਨੇ, ਪੁੱਠੇ ਕਰਮਾਂ ਕਰਮਾਂ 'ਚ ਚੱਲਦੇ ਨੇ। ਗਹਿੜੜਿਓ ਮੂੜ ਨਰ ਹਾਂ, ਇਹ ਜਿਹੜਾ ਮੂਰਖ ਮਨ ਹੈ ਮੋਹ ਦੇ ਚਿੱਕੜ ਵਿੱਚ, ਮੋਹ ਦੇ ਜਾਲ ਵਿੱਚ ਇਸ ਤਰ੍ਹਾਂ ਗੱਡਿਆ ਰਹਿੰਦਾ, ਇਹ ਨਿਕਲਦਾ ਨਹੀਂ ਆ। ਅਨਨ ਉਪਾਵ ਕਰ ਹਾਂ, ਅਨਨ ਕਹਿ ਲਈਏ ਤੇ ਇੱਕ ਵਿਦਵਾਨਾਂ ਨੇ ਅਰਥ ਕੀਤੇ ਨੇ ਅਨ ਨਾ, ਚਾਹੇ ਅਰਥ ਕਿਸੇ ਤਰ੍ਹਾਂ ਕਰ ਲਈਏ, ਕਹਿਣ ਦਾ ਭਾਵ ਹੈ ਦਵੈਤ ਵਾਲੇ ਉਪਾਵ ਨਾ ਕਰ, ਭਾਵ ਇੱਕ ਰਸ ਉਸ ਪ੍ਰਮਾਤਮਾ ਨਾਲ, ਪ੍ਰਮਾਤਮਾ ਦੇ ਅਨੰਤ ਪ੍ਰਕਾਰ ਦੇ ਉਪਾਵ ਕਰ ਲੈ ਲਈਏ ਕਰ, ਭਾਵ ਕਹਿਣ ਦਾ ਮਤਲਬ ਉਸ ਪ੍ਰਮਾਤਮਾ ਦੇ ਨਾਲ ਇੱਕਮਿਕਤਾ ਹਾਸਲ ਕਰਨੀ ਕਰ। ਤੋ ਨਿਕਸੈ ਸਰਣ ਪੈਰੀ ਸਖੀ, ਉਦੋਂ ਹੀ ਪਾਰ ਉਤਾਰਾ ਹੋਏਗਾ ਜਦੋਂ ਗੁਰੂ ਦੀ ਸ਼ਰਨ ਵਿੱਚ ਆਏਗਾ, ਹੋਰ ਕੋਈ ਤਰੀਕਾ ਨਹੀਂ ਹੈ। ਥਿਰ ਥਿਰ ਚਿੱਤ ਥਿਰ ਹਾਂ, ਇਹ ਜਿਹੜਾ ਤੇਰਾ ਮਨ ਹੈ ਨਾ ਅਸਥਿਤ ਰੂਪ ਪਰਮੇਸ਼ਰ ਦੇ ਸਰੂਪ ਵਿੱਚ ਅਸਥਿਤ ਕਰਨ ਵਾਲੇ ਸਤ ਜਨਾਂ ਦੀ ਸੰਗਤ ਵਿੱਚ ਇਸ ਮਨ ਨੂੰ ਟਿਕਾਣਾ ਕਰ।
ਬਨ ਗ੍ਰਹਿ ਸਮਸਰਹਾ, ਇਹ ਮਨ ਘਰ ਨੂੰ ਤੇ ਬਨ ਜੰਗਲ ਨੂੰ ਇੱਕ ਸਮਾਨ ਜਾਣਨਾ ਕਰ, ਕਿਉਂਕਿ ਇਹਦੇ ਵਿੱਚ ਹੈ ਤੇਰਾ ਕੁਝ ਵੀ ਨਹੀਂ ਹੈ। ਅੰਤਰ ਏਕ ਪੇਰ ਹਾਂ, ਕਹਿੰਦੇ ਹਿਰਦੇ ਵਿੱਚ ਨਿਰਗੁਣ ਸਰੂਪ ਕਰਕੇ ਇੱਕ ਪ੍ਰਮਾਤਮਾ ਪਰਮੇਸ਼ਰ ਹੀ ਹੈ, ਉਹੀ ਤੇਰੇ ਅੰਤਰ ਵਸ ਰਿਹਾ। ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਜੋ ਕੁਝ ਬ੍ਰਹਮੰਡ ਦੇ ਵਿੱਚ ਦੇਖ ਰਹੇ ਹੋ ਉਹ ਅੰਦਰ ਹੈ, ਉਹ ਅੰਤਰ ਹੀ ਪ੍ਰੇਮ ਪਰਮ ਪਰਮਾਤਮਾ ਵਸ ਰਿਹਾ ਹੈ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ, ਉਹ ਹਮੇਸ਼ਾ ਲੇਪਤ ਹੈ ਤੇਰੇ ਨਾਲ, ਤੇਰੇ ਨਾਲ ਇੱਕ ਮਿੱਕ ਹੋਇਆ ਪਿਆ, ਤੇਰੇ ਅੰਤਰ ਵਸ ਰਿਹਾ ਹੈ, ਇੱਕ ਪੇਰ ਐਸਾ ਹੈ ਪ੍ਰਮਾਤਮਾ। ਬਾਹਰ ਅਨੇਕ ਧਾਰ, ਪਰ ਬਾਹਰ ਰੂਪੀ ਅਨੇਕਾਂ ਹੀ ਸੰਸਾਰ ਦੇ ਵਿੱਚ ਅਨੇਕ ਹੀ ਉਸਨੇ ਅਨੰਤ ਸਰਗੁਣ ਰੂਪ ਵੀ ਧਾਰਨ ਕੀਤੇ ਹੋਏ ਨੇ। ਜੈ ਜੈ ਪੇਖੋ ਤੈ ਜੋ ਦੂਰ ਕਤਹੁ ਨਾ ਜਾਈ, ਰਵ ਰਹਿ ਸਰਬਤਰ ਮੈਂ ਮਨ ਸਦਾ ਧਿਆਈ। ਹਰੇਕ ਥਾਂ ਤੇ ਵੀ ਰਮਿਆ, ਸਰਗੁਣ ਰੂਪ ਵਿੱਚ ਵੀ ਹੈ ਤੇ ਨਿਰਗੁਣ ਰੂਪ ਵਿੱਚ ਤੇਰੇ ਅੰਦਰ ਵੀ ਵਸਿਆ। ਰਾਜਨ ਜੋਗ ਕਰ ਹਾਂ, ਰਾਜਨ ਜੋਗ ਭਾਵ, ਰਾਜਨ ਦਾ ਭਾਵ ਹੈ ਪ੍ਰਕਾਸ਼ ਗਿਆਨ ਸਰੂਪ ਵਿੱਚ ਜੁੜਨ ਨਾਲ ਜੋ ਉਹਦਾ ਰਾਜ ਜੋਗ ਕਰਨਾ ਕਰੋ। ਕਹਿਣ ਦਾ ਮਤਲਬ ਉਸ ਦੇ ਨਾਲ ਰਾਜ ਮੰਨ ਲਏਗਾ ਜਦੋਂ ਨਾਮ ਜਪੇਗਾ, ਕਿਉਂਕਿ ਜਿਸ ਨੀਚ ਕੋ ਕੋਈ ਨਾ ਜਾਣੈ ਉਹ ਨਾਮ ਜਪ ਚੌ ਕੁੰਟ ਮਾਨੈ। ਨਾਮ ਜਪ ਕੇ ਉਹਦੇ ਦਰਬਾਰ 'ਚ ਪ੍ਰਵਾਨ ਵੀ ਹੋ ਜਾਏਗਾ। ਕਹੋ ਨਾਨਕ ਲੋਕ ਅਲੋਕੀ ਰੀ ਸਖੀ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਕਥਨ ਕਰਦੇ ਨੇ, ਹੇ ਸਖੀ, ਜੋ ਪ੍ਰਕਾਸ਼ ਗਿਆਨ ਸਰੂਪ ਵਿੱਚ ਜੁੜੇ ਹਨ ਉਹ ਲੋਕ ਦੁਨੀਆ ਦੇ ਲੋਕਾਂ ਤੋਂ ਅਲੱਗ ਹੀ ਚੱਲਦੇ ਨੇ, ਕਿਉਂਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਦੇ ਭਗਤਾਂ ਦਾ ਤੇ ਸੰਸਾਰੀ ਸੰਸਾਰਿਕ ਜੀਵਾਂ ਦਾ ਕਦੇ ਜੋੜ ਤਾਲਮੇਲ ਆਪਸਰੀ ਨਹੀਂ ਬੈਠਦਾ। ਇਸ ਲਈ ਭਾਈ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਕਹੋ ਨਾਨਕ ਲੋਕ ਅਲੋਕੀ ਰੀ ਸਖੀ, ਐਸੇ ਮਨੁੱਖ ਲੋਕਾਂ ਨਾਲੋਂ ਸੰਸਾਰਿਕ ਜੀਵਾਂ ਨਾਲੋਂ ਵੱਖਰੇ ਹੁੰਦੇ ਨੇ। ਉਹਨਾਂ ਦੀ ਚਾਲ ਵੀ ਵੱਖਰੀ ਹੈ, ਢਾਲ ਵੀ ਵੱਖਰੀ ਹੈ, ਕਿਉਂਕਿ ਚਾਲ ਢਾਲ ਇੱਕ ਹੰਕਾਰ ਕਰਕੇ ਵੀ ਵੱਖਰੀ ਹੋ ਜਾਂਦੀ ਹੈ, ਪਰ ਨਾਮ ਰਸੀਆਂ ਦੀ ਚਾਲ ਢਾਲ ਦੇ ਵਿੱਚ ਵੀ ਨਿਮਰਤਾ ਹੁੰਦੀ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਿਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।